ਪਹਿਲਾ ਘੱਲੂਘਾਰਾ, ਜ਼ਕਰੀਆ ਖਾਨ ਦਾ ਉੱਨੀ ਸਾਲਾਂ ਦਾ ਜ਼ੁਲਮੀ ਦੌਰ। ਜ਼ਕਰੀਆ ਖਾਨ ਸਤਾਰਾਂ ਸੌ ਛੱਬੀ ਤੋਂ ਲੈ ਕੇ ਜੁਲਾਈ ਸਤਾਰਾਂ ਸੌ ਪੰਤਾਲੀ ਤੱਕ ਲਾਹੌਰ ਸੂਬੇ ਦਾ ਗਵਰਨਰ ਰਿਹਾ। ਇਹਨੇ ਉੱਨੀ ਸਾਲ ਸਿੱਖ ਉੱਤੇ ਜ਼ੁਲਮ, ਜ਼ਬਰ, ਮੌਤ ਅਤੇ ਬਰਬਾਦੀ ਦੀ ਹਨੇਰੀ ਝੂਲਦੀ ਰੱਖੀ। ਸਿੱਖਾਂ ਦਾ ਦੁਨੀਆਂ 'ਚੋਂ ਨਾਮੋ ਨਿਸ਼ਾਨ ਮਿਟਾ ਦੇਣ ਲਈ ਉਸ ਨੇ ਹਰ ਹੀਲਾ, ਉਪਰਾਲਾ, ਮੱਕਾਰੀ, ਫਰੇਬ, ਫੁੱਟ ਪਾਓ ਨੀਤੀ ਨੂੰ ਵਰਤਿਆ, ਪਰ ਉਹ ਸਿੱਖਾਂ ਨੂੰ ਜਿਵੇਂ ਕਿ ਉਹ ਚਾਹੁੰਦਾ ਸੀ ਤੇ ਜਿਵੇਂ ਕਰਨ ਲਈ ਮੁਸਲਮਾਨ ਧਾਰਮਿਕ ਆਗੂ ਉਸ ਨੂੰ ਉਕਸਾ ਰਹੇ ਸਨ ਤੇ ਹੱਲਾਸ਼ੇਰੀ ਲਗਾਤਾਰ ਦੇਈ ਜਾਂਦੇ ਸਨ, ਇਸ ਦੁਨੀਆਂ ਦੇ ਤਖ਼ਤੇ ਤੋਂ ਮਲੀਆਮੇਟ ਨਾ ਕਰ ਸਕਿਆ। ਉਹ ਮਾਰਦਾ ਨਾ ਥੱਕਿਆ ਤੇ ਸਿੱਖ ਜ਼ਿੰਦਗੀ ਤੋਂ ਬੇਪਰਵਾਹ ਹੋ ਕੇ ਜਾਨਾਂ ਵਾਰਦੇ ਨਾ ਥੱਕੇ। ਸ਼ਾਇਦ ਕੁਦਰਤ ਨੂੰ ਵੀ ਇਹੋ ਹੀ ਮਨਜ਼ੂਰ ਸੀ। ਸਿੱਖ ਇਸ ਅਤਿ ਕਰੜੀ ਅਜ਼ਮਾਇਸ਼ ਵਿੱਚੋਂ ਅਕਾਲ ਪੁਰਖ ਦੇ ਭਰੋਸੇ ਤੇ ਆਪਣੇ ਹਠ, ਸਬਰ ਤੇ ਉੱਦਮ ਸਦਕਾ ਪੂਰੀ ਤਰ੍ਹਾਂ ਸੁਰਖਮਈ ਨਾਲ ਕਾਮਯਾਬ ਹੋਏ। ਜ਼ੁਲਮ ਦੀ ਕੁਠਾਲੀ ਵਿੱਚ ਤਪ-ਤਪ ਕੇ ਉਹ ਸੜ ਕੇ ਸੁਆਹ ਹੋ ਜਾਣ ਦੀ ਥਾਂ ਕੁੰਦਨ ਬਣਦੇ ਗਏ। ਸਤਾਰਾਂ ਸੌ ਚੁਤਾਲੀ ਦੇ ਅੰਤਲੇ ਮਹੀਨਿਆਂ ਵਿੱਚ ਜ਼ਕਰੀਆ ਖਾਨ ਦੀ ਸਿੰਘਾਂ ਵਿਰੁੱਧ ਕੀਤੀ ਜਾ ਰਹੀ ਸਖ਼ਤੀ ਵਿੱਚ ਕੁਝ ਫ਼ਰਕ ਆ ਗਿਆ। ਸੰਭਵ ਹੈ ਉਹ ਇਸ ਨਰਮੀ ਨੂੰ ਇੱਕ ਹਥਿਆਰ ਵਜੋਂ ਵਰਤ ਰਿਹਾ ਸੀ ਕਿ ਸਿੰਘ ਟਾਕਰੇ ਦਾ ਰਾਹ ਛੱਡ ਕੇ ਜੰਗਲਾਂ ਝੱਲਾਂ ਵਿੱਚੋਂ ਵਾਪਸ ਆ ਕੇ ਵਾਹੀ ਜੋਤੀ ਵਿੱਚ ਲੱਗ ਜਾਣ ਤੇ ਇੰਜ ਅਮਨ ਹੀ ਹੋ ਜਾਵੇ। ਅਸਲੀਅਤ ਇਹ ਹੈ ਕਿ ਨਾਦਰ ਸ਼ਾਹ ਦੇ ਹਮਲੇ ਨੇ ਮੁਗ਼ਲ ਰਾਜ ਨੂੰ ਅਸਲੋਂ ਖੋਖਲਾ ਕਰ ਦਿੱਤਾ ਸੀ। ਨਾਦਰ ਸ਼ਾਹ ਨੇ ਦਿੱਲੀ ਨੂੰ ਲੁੱਟ-ਪੁੱਟ ਕੇ ਤਬਾਹ ਕਰ ਦਿੱਤਾ ਤੇ ਮੁੜਦਾ ਹੋਇਆ ਪੰਜਾਬ ਵਿੱਚ ਵੀ ਝਾੜੂ ਫੇਰ ਗਿਆ। ਸਿੱਖਾਂ ਵਿਰੁੱਧ ਨਿੱਤ ਦੀਆਂ ਮੁਹਿੰਮਾਂ ਨੇ ਖ਼ਜ਼ਾਨਾ ਖਾਲੀ ਕਰ ਛੱਡਿਆ ਸੀ। ਇਸ ਦੀ ਨਰਮੀ ਤੇ ਢਿੱਲ ਦਾ ਕਾਰਨ ਕਾਫ਼ੀ ਹੱਦ ਤੱਕ ਉਸ ਦੀ ਬੇਬਸੀ ਤੇ ਸਭ ਤੋਂ ਵੱਧ ਉਸ ਦੇ ਤਜਰਬੇ ਰਾਹੀਂ ਉਸ ਦੇ ਸਾਹਮਣੇ ਆਇਆ ਇਹ ਤੱਥ ਸੀ ਕਿ ਹਰ ਮਾਰ ਤੋਂ ਬਾਅਦ ਸਿੱਖ ਬਲਵਾਨ ਹੋ ਕੇ ਉੱਭਰਦੇ ਹੀ ਗਏ। ਸੋ ਜ਼ਕਰੀਆ ਖਾਨ ਦੀ ਸਿੰਘਾਂ ਵਿਰੁੱਧ ਤਅੱਦੀ ਵਿੱਚ ਢਿੱਲ ਦਾ ਅਸਰ ਲਾਜ਼ਮੀ ਸੀ। ਸਿੰਘ ਮਾਝੇ ਦਿਆਂ ਪਿੰਡਾਂ ਵਿੱਚ ਖੁੱਲ੍ਹੇ ਤੌਰ 'ਤੇ ਵਿਖਾਲੀ ਦੇਣ ਲੱਗੇ। ਸ੍ਰੀ ਅੰਮ੍ਰਿਤਸਰ ਦੇ ਦਰਸ਼ਨ ਇਸ਼ਨਾਨ 'ਤੇ ਪਾਬੰਦੀ ਵਜੋਂ ਲਾਇਆ ਪਹਿਰਾ ਵੀ ਹਟਾ ਲਿਆ ਗਿਆ। ਹੁਣ ਸਿੰਘ ਇੱਥੇ ਬੇਰੋਕ-ਟੋਕ ਤੋਂ ਆਉਣ ਜਾਣ ਲੱਗ ਪਏ। ਸਿੰਘਾਂ ਦੀ ਸ਼ਕਤੀ ਵਿੱਚ ਦਿਨ-ਬ-ਦਿਨ ਵਾਧਾ ਹੋ ਰਿਹਾ ਸੀ। ਰਾਵੀ ਤੇ ਬਿਆਸ ਦਰਿਆਵਾਂ ਦੇ ਝੱਲ ਸਿੰਘਾਂ ਨਾਲ ਭਰੇ ਪਏ ਸਨ। ਇਹਨਾਂ ਵਿੱਚੋਂ ਨਿਕਲ ਕੇ ਉਹ ਕਿਤੇ-ਕਿਤੇ ਲਾਹੌਰ ਦੀਆਂ ਕੰਧਾਂ ਤੀਕ ਪੰਜਾ ਮਾਰ ਕੇ ਖੋਹਾ-ਖੋਹੀ ਕਰ ਲਿਆਉਂਦੇ। ਜ਼ਕਰੀਆ ਖਾਨ ਦੀ ਮੌਤ ਦਾ ਕਿੱਸਾ ਇਸ ਤਰ੍ਹਾਂ ਹੈ। ਸਿੰਘਾਂ ਨੂੰ ਆਪਣੇ ਵੱਸ ਕਰਦਾ-ਕਰਦਾ ਹੀ ਜ਼ਕਰੀਆ ਖਾਨ ਦੋ ਸਾਵਣ ਸੰਮਤ ਅਠਾਰਾਂ ਸੌ ਦੋ ਬਿਕਰਮੀ ਮੁਤਾਬਕ ਇੱਕ ਜੁਲਾਈ ਸਤਾਰਾਂ ਸੌ ਪੰਤਾਲੀ ਈਸਵੀ ਨੂੰ ਆਪ ਕਾਲਵਸ ਹੋ ਗਿਆ।
ਜ਼ਕਰੀਆ ਖਾਨ ਇੱਕ ਤਕੜਾ ਹਾਕਮ ਸੀ ਤੇ ਪੰਜਾਬ ਵਿੱਚ ਅਮਨ-ਅਮਾਨ ਕਾਇਮ ਰੱਖਣ ਲਈ ਉਸ ਨੇ ਸਿਰਤੋੜ ਕੋਸ਼ਿਸ਼ਾਂ ਜਾਰੀ ਰੱਖੀਆਂ, ਪਰ ਉਸ ਦੇ ਮਰਨ ਨਾਲ ਰਾਮ-ਰੌਲਾ ਮੱਚ ਗਿਆ। ਇਹ ਜ਼ਰੂਰੀ ਸੀ ਕਿ ਪੰਜਾਬ ਵਿੱਚ ਸਥਿਤੀ ਨੂੰ ਕਾਬੂ ਹੇਠ ਰੱਖਣ ਲਈ ਕੋਈ ਮਜ਼ਬੂਤ ਹਾਕਮ ਥਾਪਿਆ ਜਾਏ। ਸੋ ਜ਼ਕਰੀਆ ਖਾਨ ਦੀ ਮੌਤ ਪਿੱਛੋਂ ਵੱਡੀ ਅਫ਼ਰਾ-ਤਫ਼ਰੀ ਫੁੱਟ ਖਲੋਣ ਦੀ ਸੰਭਾਵਨਾ ਨੂੰ ਘਟਾਉਣ ਲਈ ਦਿੱਲੀ ਦਰਬਾਰ ਦੇ ਵਜ਼ੀਰ ਕਮਰੂਦੀਨ ਖਾਂ ਨੇ ਤੁਰੰਤ ਆਪਣੇ ਭਰਾ ਅਬਦੁੱਲਾ ਨੂੰ ਕਾਇਮ ਮੁਕਾਮ ਗਵਰਨਰ ਬਣਾ ਦਿੱਤਾ ਤੇ ਮੋਮਨ ਖਾਨ, ਜੋ ਜ਼ਕਰੀਆ ਖਾਨ ਦਾ ਨਾਇਬ ਸੀ, ਨੂੰ ਉਸ ਦਾ ਨਾਇਬ ਬਣਾ ਦਿੱਤਾ। ਅਬਦੁੱਲਾ ਖਾਨ, ਜਿਸ ਦਾ ਖ਼ਿਤਾਬ ਖਾਨੇ ਜਾਹ ਸੀ, ਕੋਈ ਨਿੱਗਰ ਆਦਮੀ ਤੇ ਚੰਗਾ ਸ਼ਾਸਕ ਨਹੀਂ ਸੀ। ਇਹ ਬੜਾ ਚਲਾਕ, ਲਾਲਚੀ ਤੇ ਭੁੱਖੀ ਨੀਅਤ ਦਾ ਆਦਮੀ ਸੀ। ਇਸ ਨੇ ਇਸ ਥੋੜ੍ਹੇ ਜਿਹੇ ਸਮੇਂ ਦੀ ਹਕੂਮਤ ਨੂੰ ਰੱਬੀ ਦਾਤ ਸਮਝ ਕੇ ਰਿਆਇਆ ਦੀ ਖੂਬ ਲੁੱਟ-ਖੋਹ ਕੀਤੀ। ਇਸ ਵਿੱਚ ਮੁਸਲਮਾਨਾਂ ਨੂੰ ਵੀ ਨਾ ਬਖ਼ਸ਼ਿਆ ਗਿਆ। ਹਿੰਦੂ ਸਿੱਖਾਂ ਪਾਸੋਂ ਤਾਂ ਪੈਸਾ-ਪੈਸਾ ਤੱਕ ਹਥਿਆ ਲਿਆ ਗਿਆ। ਰਿਆਇਆ ਤ੍ਰਾਹ-ਤ੍ਰਾਹ ਕਰ ਉੱਠੀ। ਲੋਕ ਆਤੁਰ ਹੋ ਕੇ ਕੁਰਲਾ ਉੱਠੇ। ਹਕੂਮਤ ਨਵਾਬ ਅਬਦੁੱਲਾ ਨਾ ਚੱਕੀ ਰਹੀ ਨਾ ਚੁੱਲ੍ਹਾ। ਘਰਾਂ ਵਿੱਚ ਭੰਗ ਭੁੱਜਣ ਲੱਗੀ। ਥੁੜ ਤੇ ਭੁੱਖਮਰੀ ਦਾ ਨੰਗਾ ਨਾਚ ਹੋਣ ਲੱਗਾ। ਲੋਕਾਂ ਦੀ ਕੁਰਲਾਹਟ ਤੇ ਕੂਕਾਂ ਦਿੱਲੀ ਦਰਬਾਰ ਵਿੱਚ ਸੁਣਾਈ ਦੇਣ ਲੱਗੀਆਂ। ਲਾਹੌਰ ਦੀ ਨਿਜ਼ਾਮਤ ਲਈ ਜ਼ਕਰੀਆ ਖਾਨ ਦੇ ਪੁੱਤਰਾਂ ਵਿੱਚ ਝਗੜਾ ਹੋ ਗਿਆ। ਜ਼ਕਰੀਆ ਖਾਨ ਦੇ ਪੁੱਤਰਾਂ ਯਹੀਆ ਖਾਨ ਤੇ ਸ਼ਾਹ ਨਿਵਾਜ਼ ਖਾਨ ਵਿੱਚ ਆਪਣੇ ਬਾਪ ਦੀ ਜਾਇਦਾਦ ਤੇ ਪਦਵੀ ਲੈਣ ਲਈ ਝਗੜਾ ਉੱਠ ਖਲੋਤਾ। ਇਹ ਦੋਵੇਂ ਦਿੱਲੀ ਦੇ ਵਜ਼ੀਰ ਕਮਰੂਦੀਨ ਖਾਨ ਦੇ ਭਣੇਵੇਂ ਲੱਗਦੇ ਸਨ। ਕਮਰੂਦੀਨ ਖਾਨ ਦੀ ਲੜਕੀ ਯਹੀਆ ਖਾਨ ਨਾਲ ਵਿਆਹੀ ਹੋਈ ਸੀ। ਜ਼ਕਰੀਆ ਖਾਨ ਦੇ ਤਿੰਨ ਪੁੱਤਰ ਸਨ, ਵੱਡਾ ਯਹੀਆ ਖਾਨ, ਵਿਚਲਾ ਹਿਦਾਇਤੁੱਲਾ ਖਾਨ, ਛੋਟਾ ਮੀਰ ਬਾਕੀ। ਪਹਿਲੇ ਦੋਵੇਂ ਹੀ, ਭਾਵ ਵੱਡਾ ਤੇ ਵਿਚਲਾ, ਇਤਿਹਾਸ ਵਿੱਚ ਪ੍ਰਸਿੱਧ ਹੋਏ ਹਨ। ਤੀਜੇ ਦਾ ਇਤਿਹਾਸ ਵਿੱਚ ਕੋਈ ਯੋਗਦਾਨ ਨਹੀਂ ਹੈ, ਸੋ ਇਹ ਗੁੰਮਨਾਮ ਹੀ ਰਿਹਾ। ਇਸ ਤੁਰਾ ਜਿਵੇਂ ਕਿ ਕਮਰੂਦੀਨ ਖਾਨ ਦੀ ਲੜਕੀ ਯਹੀਆ ਖਾਨ ਨਾਲ ਵਿਆਹੀ ਹੋਈ ਸੀ ਤੇ ਇਸ ਸਾਕੋਂ ਉਹ ਵਜ਼ੀਰ ਖਾਨ ਦਾ ਜਵਾਈ ਵੀ ਸੀ, ਇਸ ਵਾਸਤੇ ਕਮਰੂਦੀਨ ਖਾਨ ਯਹੀਆ ਖਾਨ ਦੀ ਮਦਦ ਵਧੇਰੇ ਕਰਦਾ ਸੀ। ਵਜ਼ੀਰ ਨੇ ਬਾਦਸ਼ਾਹ ਮੁਹੰਮਦ ਸ਼ਾਹ ਨੂੰ ਇਹ ਗੱਲ ਕਹੀ ਕਿ ਸ਼ਾਹ ਨਿਵਾਜ਼ ਨੂੰ ਮੁਲਤਾਨ ਤੇ ਯਹੀਆ ਖਾਨ ਨੂੰ ਲਾਹੌਰ ਦਾ ਸੂਬੇਦਾਰ ਪੱਕਾ ਕਰ ਦਿੱਤਾ ਜਾਵੇ। ਬਾਦਸ਼ਾਹ ਨੂੰ ਇਹ ਸਲਾਹ ਪਸੰਦ ਨਹੀਂ ਸੀ, ਕਿਉਂਕਿ ਉਹ ਨਹੀਂ ਸੀ ਚਾਹੁੰਦਾ ਕਿ ਇਹ ਤੁਰਾਨੀ ਖ਼ਾਨਦਾਨ ਪੰਜਾਬ ਦੇ ਰਾਜ ਪ੍ਰਬੰਧ ਨੂੰ ਜੱਦੀ-ਪੁਸ਼ਤੀ ਬਣਾ ਕੇ ਇੰਨਾ ਤਾਕਤਵਰ ਹੋ ਜਾਵੇ ਕਿ ਬਾਅਦ ਵਿੱਚ ਪੰਜਾਬ ਦਾ ਖ਼ੁਦ-ਮੁਖ਼ਤਿਆਰ ਮਾਲਕ ਬਣ ਬੈਠੇ। ਬਾਦਸ਼ਾਹ ਨੇ ਇਹਨਾਂ ਭਰਾਵਾਂ ਨੂੰ ਨਵਾਬੀਆਂ ਪੱਕੀਆਂ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ। ਕਮਰੂਦੀਨ ਖਾਨ ਆਪਣੀ ਧੁੰਨ ਦਾ ਪੱਕਾ ਸੀ। ਉਸ ਨੇ ਚੁੱਪ-ਚਪੀਤੇ ਯਹੀਆ ਖਾਨ, ਜੋ ਇਨ੍ਹੀਂ ਦਿੱਲੀ ਵਿੱਚ ਹੀ ਸੀ, ਨੂੰ ਲਾਹੌਰ ਵੱਲ ਇਹ ਕਹਿ ਕੇ ਤੋਰ ਦਿੱਤਾ ਕਿ ਉਹ ਜਾ ਕੇ ਲਾਹੌਰ ਦੀ ਨਿਜ਼ਾਮਤ 'ਤੇ ਕਬਜ਼ਾ ਕਰ ਲਵੇ। ਇਸ ਸੰਬੰਧ ਵਿੱਚ ਖਿਲਅਤ ਤੇ ਸ਼ਾਹੀ ਫੁਰਮਾਨ ਲੈ ਕੇ ਉਹ ਉਸਨੂੰ ਲਾਹੌਰ ਪਹੁੰਚਾ ਦੇਵੇਗਾ। ਉਹ ਨੇ ਉਸਨੇ ਲਾਹੌਰ ਪਹੁੰਚ ਕੇ ਲਾਹੌਰ ਉੱਤੇ ਕਬਜ਼ਾ ਕਰ ਲਿਆ ਤੇ ਸੂਬੇਦਾਰੀ ਦੀ ਵਾਗਡੋਰ ਸੰਭਾਲ ਲਿੱਤੀ, ਭਾਵੇਂ ਕਿ ਇਸ ਲਈ ਉਸ ਪਾਸ ਕੋਈ ਸ਼ਾਹੀ ਫੁਰਮਾਨ ਨਹੀਂ ਸੀ ਅਜੇ ਤੱਕ। ਉਸਨੇ ਬਾਪ ਦੀ ਸਾਰੀ ਜਾਇਦਾਦ ਉੱਤੇ ਆਪ ਹੀ ਕਬਜ਼ਾ ਕਰ ਲਿਆ। ਸ਼ਾਹਨਵਾਜ਼ ਨੂੰ ਜਦ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਇੱਕ ਤਕੜੀ ਫੌਜ ਲੈ ਕੇ ਲਾਹੌਰ ਉੱਤੇ ਆ ਚੜ੍ਹਿਆ ਤੇ ਸ਼ਾਲੀਮਾਰ ਬਾਗ ਲਾਗੇ ਖੁੱਲ੍ਹੇ ਥਾਂ ਵਿੱਚ ਤੰਬੂ ਲਾ ਦਿੱਤੇ। ਲੜਾਈ ਹੋਣੋਂ ਮਸਾਂ ਟਲੀ। ਦੀਵਾਨ ਸੂਰਤ ਸਿੰਘ ਦੀ ਵਿਚੋਲਗੀ ਰਾਹੀਂ ਖਾਨ ਬਹਾਦਰ ਦੀ ਨਕਦ ਪੂੰਜੀ ਵਿੱਚੋਂ ਉਸਨੂੰ ਕੁਝ ਨਕਦ ਤੇ ਹੀਰੇ ਜੇਵਰ ਆਦਿ ਦੇ ਕੇ ਤੋਰ ਦਿੱਤਾ। ਨਾਲ ਹੀ ਉਸਨੇ ਦੁਆਬੇ ਦੀ ਫੌਜਦਾਰੀ ਦੇ ਹੱਕ ਛੱਡ ਦਿੱਤੇ ਤੇ ਉਹ ਵਾਪਸ ਮੁਲਤਾਨ ਨੂੰ ਮੁੜ ਗਿਆ। ਕਮਰੂਦੀਨ ਖਾਨ ਆਪਣੀ ਤਜਵੀਜ਼ ਮਨਾਉਣ ਲਈ ਬਾਦਸ਼ਾਹ ਦੇ ਪਿੱਛੇ ਪਿਆ ਰਿਹਾ ਤੇ ਅੰਤ ਨੂੰ ਇਸ ਗੱਲ 'ਤੇ ਰਾਜ਼ੀ ਕਰ ਲਿਆ ਕਿ ਕਮਰੂਦੀਨ ਖਾਨ ਨੂੰ ਇਹ ਪੰਜਾਬ ਦੀ ਸੂਬੇਦਾਰੀ ਦੇ ਦਿੱਤੀ ਜਾਵੇ। ਬਾਦਸ਼ਾਹ ਨੇ ਇਸ ਗੱਲ ਨੂੰ ਪ੍ਰਵਾਨ ਕਰ ਲਿਆ। ਇਹ ਫੈਸਲਾ ਤਿੰਨ ਜਨਵਰੀ ਸਤਾਰਾਂ ਸੌ ਛਿਆਲੀ ਨੂੰ ਹੋਇਆ। ਇਸ ਤਰ੍ਹਾਂ ਲਾਹੌਰ ਛੇ ਮਹੀਨੇ ਤੱਕ ਬਿਨਾਂ ਸੂਬੇਦਾਰ ਦੇ ਹੀ ਰਿਹਾ। ਵਜ਼ੀਰ ਨੇ ਯਹੀਆ ਖਾਨ ਨੂੰ ਆਪਣਾ ਨਾਇਬ ਬਣਾ ਲਿਆ ਤੇ ਇਸ ਜੁਗਤੀ ਨਾਲ ਆਪਣੀ ਵਿਉਂਤ ਨਾਲ ਕਾਮਯਾਬ ਹੋ ਗਿਆ। ਸ਼ਾਹਨਵਾਜ਼ ਖਾਨ ਨੂੰ ਫਿਲੌਰੀ ਖਾਨ ਵੀ ਕਿਹਾ ਜਾਂਦਾ ਸੀ। ਇਹ ਨਾਦਰ ਸ਼ਾਹ ਦੇ ਹੱਲੇ ਵੇਲੇ ਲਾਹੌਰ ਦਿੱਲੀ ਨੂੰ ਉਸ ਦੇ ਨਾਲ ਹੀ ਗਿਆ ਸੀ। ਨਾਦਰ ਸ਼ਾਹ ਨੇ ਦਿੱਲੀਓਂ ਮੁੜਨ ਲੱਗਿਆਂ ਇਸ ਫਿਲੌਰੀ ਖਾਨ ਨੂੰ ਵਾਪਸ ਪੰਜਾਬ ਜ਼ਕਰੀਆ ਖਾਨ ਪਾਸ ਇਹ ਹੁਕਮ ਦੇ ਕੇ ਭੇਜਿਆ ਕਿ ਉਸ ਦੇ ਪਹੁੰਚਣ ਤੱਕ ਇੱਕ ਕਰੋੜ ਰੁਪਇਆ ਤਿਆਰ ਰੱਖਿਆ ਜਾਵੇ। ਨਾਦਰ ਸ਼ਾਹ ਪੰਜਾਬੋਂ ਵਾਪਸ ਜਾਂਦਾ ਇਸ ਨੂੰ ਲਾੜਕਾਨੇ ਤੱਕ ਨਾਲ ਲੈ ਕੇ ਗਿਆ, ਜਿੱਥੇ ਇਸ ਨੂੰ ਸ਼ਾਹਨਵਾਜ਼ ਦਾ ਖਿਤਾਬ ਦੇ ਕੇ ਮੁਲਤਾਨ ਦਾ ਗਵਰਨਰ ਥਾਪ ਦਿੱਤਾ ਤੇ ਵਾਪਸ ਮੁੜਨ ਦੀ ਆਗਿਆ ਦੇ ਦਿੱਤੀ ਗਈ। ਸਿੰਘਾਂ ਨੂੰ ਮੌਕਾ ਮਿਲ ਗਿਆ। ਯਹੀਆ ਖਾਨ ਤੇ ਸ਼ਾਹਨਵਾਜ਼ ਵਿੱਚ ਪਿਓ ਦੀ ਜਾਇਦਾਦ ਦੀ ਵੰਡ ਬਦਲੇ ਛੇ ਕੁ ਮਹੀਨੇ ਝਗੜਾ ਚੱਲਦਾ ਰਿਹਾ। ਮੁਲਕ ਦੀ ਕੋਈ ਬਾਤ ਨਹੀਂ ਸੀ ਪੁੱਛਦਾ, ਹਾਕਮਾਂ ਨੂੰ ਆਪਣੀ-ਆਪਣੀ ਪਈ ਹੋਈ ਸੀ। ਇਹ ਛੇ ਮਹੀਨੇ ਹੀ ਸਿੰਘਾਂ ਨੂੰ ਇੰਨੀ ਗਨੀਮਤ ਸੀ, ਕਾਫ਼ੀ ਗਿਣਤੀ ਵਿੱਚ ਸਿੰਘ ਮਾਝੇ ਵਿੱਚ ਇਕੱਠੇ ਹੋਣੇ ਸ਼ੁਰੂ ਹੋ ਗਏ। ਨਿੱਕੇ-ਨਿੱਕੇ ਗਰੋਹ ਬਣਾ ਕੇ ਸਾਰੇ ਦੇਸ਼ ਵਿੱਚ ਖਿੱਲਰ ਕੇ ਲੱਗੇ ਮਾਰਾਂ ਮਾਰਨ। ਵੈਰੀਆਂ ਦੇ ਘਰ ਪਈ ਦਾ ਸਿੰਘਾਂ ਬਹੁਤ ਲਾਭ ਉਠਾਇਆ ਤੇ ਲੁੱਟ-ਮਾਰ ਕਰਕੇ ਚੰਗੇ ਮਾਲਾ-ਮਾਲ ਹੋ ਗਏ। ਹਥਿਆਰਾਂ ਤੇ ਘੋੜਿਆਂ ਦੀ ਘਾਟ ਸਭ ਪੂਰੀ ਕਰ ਲਈ। ਇਸ ਗੜਬੜ ਕਾਰਨ ਸਾਰਾ ਦੇਸ਼ ਤਬਾਹ ਹੋ ਗਿਆ। ਰਹਿੰਦੀ-ਖੂੰਹਦੀ ਕਸਰ ਸਰਕਾਰੀ ਕਰਮਚਾਰੀਆਂ ਨੇ ਲਗਾਨ ਦੀ ਵਸੂਲੀ ਵੇਲੇ ਕੱਢ ਦਿੱਤੀ ਤੇ ਲੋਕਾਂ ਦਾ ਸਾਹ-ਸੱਤ ਅਸਲੋਂ ਹੀ ਖਿੱਚਿਆ ਗਿਆ। ਉਹਨਾਂ ਪਾਸ ਨਾ ਖਾਣ ਨੂੰ ਰਿਹਾ ਤੇ ਨਾ ਹੀ ਪਹਿਨਣ ਨੂੰ। ਖਾਲਸਾ ਦਲ ਦੀ ਸ਼ਕਤੀ ਵਿੱਚ ਵਾਧਾ ਹੋਣ ਲੱਗਾ। ਮਾਝੇ ਦੀਆਂ ਜੱਟਾਂ ਮਾਝੇ ਦਿਆਂ ਜੱਟਾਂ ਵਾਸਤੇ ਦੋ ਹੀ ਰਾਹ ਰਹਿ ਗਏ ਸਨ ਕਿ ਜਾਂ ਤਾਂ ਸਰਕਾਰੀ ਮਾਮਲਾ ਪੂਰਾ ਕਰਨ ਲਈ ਦਿਨ-ਰਾਤ ਖਪਾ ਕਰਨ ਤੇ ਭੁੱਖ ਮਰਨ ਜਾਂ ਭੁੱਖੇ ਮਰਨ ਜਾਂ ਸਰਕਾਰ ਦੇ ਬਾਗੀਆਂ ਨਾਲ ਰਲ ਕੇ ਲੁੱਟ-ਮਾਰ ਕਰਕੇ ਛਕਣ, ਛਕਾਉਣ ਤੇ ਦਿਨ-ਰਾਤ ਖੇਤਾਂ ਵਿੱਚ ਟੁੱਟ-ਟੁੱਟ ਮਰਨ ਤੋਂ ਮੁਕਤੀ ਪਾਉਣ। ਕਿਉਂਕਿ ਉਹਨਾਂ ਦੀਆਂ ਅੱਖਾਂ ਸਾਹਮਣੇ ਇਹ ਗੱਲ ਦਿਨ ਦੇ ਪ੍ਰਕਾਸ਼ ਵਾਂਗ ਸੀ ਕਿ ਸਰਕਾਰ ਦੇ ਬਾਗੀ ਜੋ ਸਿੰਘ ਹਨ, ਉਹਨਾਂ ਨਾਲੋਂ ਕਿਤੇ ਸੁਖੀ ਹਨ ਤੇ ਸਰਕਾਰ ਨੂੰ ਟਿੱਚ ਵੀ ਨਹੀਂ ਸਮਝਦੇ। ਤਾਂ ਉਹਨਾਂ ਨੇ ਮਗਰਲਾ ਰਾਹ ਹੀ ਚੁਣਿਆ। ਰਾਤ ਨੂੰ ਜਦ ਘਰਾਂ, ਸੱਥਾਂ, ਖੂੰਡਾਂ, ਤਖ਼ਤਪੋਸ਼ਾਂ ਤੇ ਧੂਣੀਆਂ ਦੁਆਲੇ ਬੈਠ ਕੇ ਸਿੰਘਾਂ ਦਿਆਂ ਧੜਿਆਂ, ਫੌਜਾਂ ਨਾਲ ਲੜਾਈਆਂ ਵਿੱਚ ਉਹਨਾਂ ਦਿਆਂ ਕਾਰਨਾਮਿਆਂ ਦਾ ਜ਼ਿਕਰ ਹੁੰਦਾ ਤੇ ਗੱਭਰੂ ਸੁਣਦੇ ਤਾਂ ਉਹਨਾਂ ਦਾ ਖ਼ੂਨ ਉਬਾਲੇ ਖਾਣ ਲੱਗਦਾ ਤੇ ਡੋਲੇ ਫੜਕਣ ਲੱਗ ਪੈਂਦੇ। ਜਵਾਨੀ ਵਿੱਚ ਨੱਸਣ-ਭੱਜਣ, ਲੜਨ-ਭਿੜਨ ਤੇ ਖਹਿਣ ਦਾ ਬੜਾ ਚਾਅ ਹੁੰਦਾ ਹੈ। ਇਸ ਵਾਸਤੇ ਜਵਾਨਾਂ ਨੂੰ ਜਾਨ-ਜੋਖਮ ਵਾਲੇ ਕਾਰਨਾਮੇ ਤੇ ਇਹੋ ਜਿਹੀਆਂ ਸੂਰਮਗਤੀ ਦੀਆਂ ਸਾਖੀਆਂ ਹੀ ਪਸੰਦ ਆਉਂਦੀਆਂ ਹਨ। ਮਨਚਲੇ ਗੱਭਰੂਆਂ ਦਾ ਇਹ ਸੋਚਣਾ ਸੁਭਾਵਿਕ ਸੀ ਕਿ ਗਰੀਬੀ, ਥੁੜ, ਬੇਪਤੀ ਤੇ ਮੁਗ਼ਲੀਆ ਰਾਜ ਦੀ ਜ਼ੁਲਮੀ ਚੱਕੀ ਵਿੱਚ ਪੀਸੇ ਜਾਣ ਨਾਲੋਂ ਸਿੰਘਾਂ ਨਾਲ ਰਲ ਕੇ ਸਰਕਾਰ ਨਾਲ ਮੱਥਾ ਡਾਹ ਕੇ ਉਸ ਦੀ ਸਫ਼ ਵਲ੍ਹੇਟੀ ਜਾਵੇ ਜਾਂ ਸ਼ਹੀਦੀ ਪ੍ਰਾਪਤ ਕੀਤੀ ਜਾਵੇ। ਐਵੇਂ ਰੁਲ-ਰੁਲ ਕੇ, ਸਹਿ-ਸਹਿ ਕੇ ਜਿਊਣਾ ਵੀ ਕੋਈ ਜਿਊਣਾ ਨਹੀਂ ਹੈ। ਇਹ ਫੁਰਨਾ ਅਨੇਕਾਂ ਦੇ ਸੀਨੇ ਗਰਮਾ ਗਿਆ। ਸਿੰਘਾਂ ਨਾਲ ਮਿਲਣ ਲਈ ਕੋਈ ਬਹੁਤੀਆਂ ਕਰੜੀਆਂ ਸ਼ਰਤਾਂ ਤਾਂ ਨਹੀਂ ਸਨ। ਤਕੜਾ ਸਰੀਰ, ਘੋੜਾ, ਹਥਿਆਰ ਤੇ ਲੜਨ-ਭਿੜਨ ਦੀ ਰੀਝ ਹੀ ਵੱਡੀ ਸਿਫ਼ਾਰਸ਼ ਸੀ, ਜਿਸ ਨਾਲ ਕਿਸੇ ਵੀ ਜਥੇ ਵਿੱਚ ਕੋਈ ਵੀ ਗੱਭਰੂ ਰਲ ਸਕਦਾ ਸੀ। ਜੋਸ਼ੀਲੇ ਤੇ ਮਨਚਲੇ ਗੱਭਰੂ ਜੇ ਹੋਵੇ ਤਾਂ ਘਰ ਦੀ ਘੋੜੀ ਭਜਾ ਕੇ ਜਾਂ ਘਰਾਂ ਤੋਂ ਗਹਿਣਾ-ਗੱਟਾ ਕੱਢ ਕੇ ਵੇਚ ਕੇ ਚੰਗਾ ਘੋੜਾ ਖ਼ਰੀਦ ਕੇ, ਬੰਦੂਕ, ਤਲਵਾਰ ਖ਼ਰੀਦ ਕੇ ਸਿੰਘਾਂ ਦੇ ਜਥੇ ਵਿੱਚ ਜਾ ਰਲਦੇ ਤੇ ਅੰਮ੍ਰਿਤ ਛਕ ਕੇ ਸਿੰਘ ਸਜ ਜਾਂਦੇ। ਇਸ ਤਰ੍ਹਾਂ ਪੰਜਾਬ ਵਿੱਚ ਸਿੰਘਾਂ ਦੇ ਕਈ ਜਥੇ ਬਣ ਗਏ। ਜਥਿਆਂ ਵਿੱਚ ਕੋਈ ਤਨਖ਼ਾਹ ਨਹੀਂ ਸੀ ਮਿਲਦੀ। ਸਿੰਘਾਂ ਸਰਦਾਰਾਂ ਦੇ ਜਥਿਆਂ ਵਿੱਚ ਸ਼ਾਮਲ ਸਿਪਾਹੀਆਂ ਨੂੰ ਕੋਈ ਵੀ ਬੱਝਵੀਂ ਤਨਖ਼ਾਹ ਨਹੀਂ ਸੀ। ਉਹਨਾਂ ਨੂੰ ਲੁੱਟ-ਮਾਰ ਦੇ ਮਾਲ ਵਿੱਚੋਂ ਬਰਾਬਰ ਦਾ ਹਿੱਸਾ ਮਿਲਦਾ ਸੀ। ਇਹ ਸਭ ਲੁੱਟਾਂ-ਮਾਰਾਂ ਜ਼ੁਲਮੀ ਹਾਕਮਾਂ ਵੱਲੋਂ ਕੀਤੀਆਂ ਜਾਂਦੀਆਂ ਸਨ। ਜਦ ਕਈ ਜਥੇ ਮਿਲ ਕੇ ਕੋਈ ਵੱਡਾ ਸ਼ਿਕਾਰ ਮਾਰਦੇ ਤਾਂ ਹਰ ਇੱਕ ਸਰਦਾਰ ਨੂੰ ਉਸ ਦੇ ਸਵਾਰਾਂ ਦੀ ਗਿਣਤੀ ਅਨੁਸਾਰ ਹਿੱਸਾ ਮਿਲਦਾ ਸੀ, ਜੋ ਅੱਗੇ ਆਪਣੇ ਸਵਾਰਾਂ ਵਿੱਚ ਇੱਕੋ ਜਿਹਾ ਵੰਡ ਦਿੰਦਾ। ਕਿਸੇ ਵੀ ਜਥੇ ਵਿੱਚ ਕਿਸੇ ਕਿਸਮ ਦੀ ਊਚ-ਨੀਚ ਜਾਂ ਭੇਦ-ਭਾਵ ਨਹੀਂ ਸੀ ਹੁੰਦਾ। ਹਰ ਇੱਕ ਦਾ ਮਾਣ-ਸਤਿਕਾਰ ਇੱਕੋ ਜਿਹਾ ਸੀ। ਜਥੇਬੰਦੀ ਨੂੰ ਪੱਕਿਆਂ ਰੱਖਣ ਲਈ ਹਰ ਇੱਕ ਸਿੰਘ ਆਪਣੇ-ਆਪਣੇ ਸਰਦਾਰ ਦੇ ਹੁਕਮ ਵਿੱਚ ਚੱਲਦਾ ਸੀ।
ਪਰ ਸਮਾਜਕ ਤੇ ਧਾਰਮਿਕ ਪੱਖੋਂ ਹਰ ਸਿੱਖ ਦਾ ਹੱਕ ਤੇ ਦਰਜਾ ਇੱਕੋ ਜਿਹਾ ਹੁੰਦਾ ਸੀ। ਸਿੱਖਾਂ ਵਿੱਚ ਆਪਸ ਵਿੱਚ ਕੋਈ ਵੀ ਭੇਦ-ਭਾਵ ਨਹੀਂ ਸੀ। ਗਰੋਹਾਂ ਦੀ ਪੱਕੇ ਤੌਰ 'ਤੇ ਛੋਟੇ-ਛੋਟੇ ਜਥਿਆਂ ਵਿੱਚ ਵੰਡ ਕਰ ਦਿੱਤੀ ਗਈ। ਇਹ ਜਿਹੜਾ ਥੋੜ੍ਹਾ ਜਿਹਾ ਸਮਾਂ ਸਿੰਘਾਂ ਨੂੰ ਮਿਲਿਆ, ਇਸ ਵਿੱਚ ਉਹਨਾਂ ਦੀ ਗਿਣਤੀ ਕਾਫ਼ੀ ਵਧ ਗਈ ਸੀ। ਹੁਣ ਲੋੜ ਇਸ ਗੱਲ ਦੀ ਸੀ ਕਿ ਇਹਨਾਂ ਨੂੰ ਪੱਕੀ ਜਥੇਬੰਦੀ ਦਾ ਰੂਪ ਦੇ ਦਿੱਤਾ ਜਾਵੇ। ਸਿਆਣੇ ਆਗੂਆਂ ਨੇ ਇਹ ਲੋੜ ਅਨੁਭਵ ਕੀਤੀ ਕਿ ਇਸ ਖਿੱਲਰੀ ਹੋਈ ਤਾਕਤ ਨੂੰ ਜਥੇਬੰਦ ਕਰਕੇ ਹੋਰ ਮਜ਼ਬੂਤ ਕੀਤਾ ਜਾਵੇ। ਇਸ ਲਈ ਖਾਲਸੇ ਦੇ ਛੋਟੇ-ਛੋਟੇ ਜਥੇ ਬਣਾ ਦਿੱਤੇ ਜਾਣ, ਜੋ ਦੁਸ਼ਮਣ ਉੱਤੇ ਹਮਲੇ ਤੇ ਲੁੱਟ-ਮਾਰ ਵੇਲੇ ਆਪਣੇ-ਆਪਣੇ ਸਰਦਾਰ ਦੀ ਕਮਾਨ ਵਿੱਚ ਸੁਤੰਤਰ ਹੋਣ, ਪਰ ਸਾਂਝੀ ਭੀੜ ਬਣੀ ਤੇ ਸਾਰੇ ਜਥੇ ਪੰਥ ਦੀ ਇੱਕ ਜਥੇਬੰਦੀ ਵਿੱਚ ਦੁਸ਼ਮਣ ਨਾਲ ਲੋਹਾ ਲੈ ਲੈਣ। ਚੌਦਾਂ ਅਕਤੂਬਰ ਸਤਾਰਾਂ ਸੌ ਪਚੱਤਰ ਨੂੰ ਦੀਵਾਲੀ ਵਾਲੇ ਦਿਨ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਬੜਾ ਭਾਰੀ ਇਕੱਠ ਹੋਇਆ ਤੇ ਇਸ ਕਿਸਮ ਦੇ ਜਥੇ ਬਣਾਏ ਗਏ, ਜਿਨ੍ਹਾਂ ਦੀ ਸਮੁੱਚੀ ਸਾਂਝੀ ਫੌਜ ਦਾ ਨਾਂ ਦਲ ਖਾਲਸਾ ਰੱਖਿਆ ਗਿਆ ਸੀ। ਇਸ ਵੇਲੇ ਸਥਾਪਤ ਹੋਏ ਜਥਿਆਂ ਦੇ ਨਾਮ ਹਨ: ਨਵਾਬ ਕਪੂਰ ਸਿੰਘ ਫੈਜ਼ਲਪੁਰੀਆ, ਸ਼ਾਮ ਸਿੰਘ ਪਿੰਡ ਨਾਰੋਕੇ ਜ਼ਿਲ੍ਹਾ ਸਿਆਲਕੋਟ, ਗੁਰਬਖਸ਼ ਸਿੰਘ ਕਲਸੀਆ, ਕਰੋੜਾ ਸਿੰਘ ਪੈਜਗੜ੍ਹ, ਕਰਮ ਸਿੰਘ ਪੈਜਗੜ੍ਹ, ਗੁਰਦਿਆਲ ਸਿੰਘ ਡੱਲੇਵਾਲ, ਦਿਆਲ ਸਿੰਘ ਡੱਲੇਵਾਲ, ਨੋਦ ਸਿੰਘ ਸ਼ੁਕਰਚੱਕੀਆ, ਚੰਦਾ ਸਿੰਘ ਸ਼ੁਕਰਚੱਕੀਆ, ਕਾਲਾ ਸਿੰਘ ਪਿੰਡ ਕੰਗ, ਖਿਆਲਾ ਸਿੰਘ ਪਿੰਡ ਕੰਗ, ਬਾਘ ਸਿੰਘ ਹੱਲੋਵਾਲ, ਜੱਸਾ ਸਿੰਘ ਪਿੰਡ ਆਲੂ, ਜਿਨ੍ਹਾਂ ਨੂੰ ਜੱਸਾ ਸਿੰਘ ਆਹਲੂਵਾਲੀਆ ਦੇ ਨਾਮ ਤੋਂ ਜਾਣਿਆ ਜਾਂਦਾ ਹੈ, ਹਰੀ ਸਿੰਘ ਪਿੰਡ ਪੰਜਵੜ, ਛੱਜਾ ਸਿੰਘ ਪਿੰਡ ਪੰਜਵੜ, ਬਾਬਾ ਦੀਪ ਸਿੰਘ ਜੀ ਸ਼ਹੀਦ, ਭੋਮਾ ਸਿੰਘ ਘਨੱਈਆ, ਸੁਧਾ ਸਿੰਘ ਸ਼ਹੀਦ, ਸੁੱਖਾ ਸਿੰਘ ਮਾੜੀ ਕੰਬੋਕੀ, ਜੱਸਾ ਸਿੰਘ ਰਾਮਗੜ੍ਹੀਆ, ਜੈ ਸਿੰਘ ਘਨੱਈਆ, ਹਕੀਕਤ ਸਿੰਘ ਘਨੱਈਆ, ਹੀਰਾ ਸਿੰਘ ਨਕਈ, ਸਦਾ ਸਿੰਘ ਨਕਈ, ਕਰਮ ਸਿੰਘ ਸ੍ਰੀ ਅੰਮ੍ਰਿਤਸਰ ਸਾਹਿਬ, ਧਰਮ ਸਿੰਘ ਸ੍ਰੀ ਅੰਮ੍ਰਿਤਸਰ ਸਾਹਿਬ, ਜਿਊਣ ਸਿੰਘ ਮਜ਼੍ਹਬੀ, ਬਚਨ ਸਿੰਘ ਮਜ਼੍ਹਬੀ ਗੁਰੂ ਕਾ ਬੇਟਾ, ਬੀਰ ਸਿੰਘ ਮਜ਼੍ਹਬੀ ਗੁਰੂ ਕਾ ਬੇਟਾ, ਅਗੜ ਸਿੰਘ ਮਜ਼੍ਹਬੀ ਗੁਰੂ ਕਾ ਬੇਟਾ। ਇਹਨਾਂ ਜਥਿਆਂ ਦੇ ਸਰਦਾਰ ਕਿਸੇ ਬਾਹਰਲੀ ਜਾਂ ਓਪਰੀ ਤਾਕਤ ਵੱਲੋਂ ਨਹੀਂ ਸਨ ਥਾਪੇ ਗਏ। ਇਹ ਸਿੰਘ ਆਪਣੀਆਂ ਨਿੱਜੀ ਖੂਬੀਆਂ ਕਰਕੇ, ਆਪਣੇ ਜੰਗੀ ਜੌਹਰਾਂ ਤੇ ਦੇਸ਼ ਧਰਮ ਤੇ ਅਣਖ ਤੋਂ ਆਪਣੇ ਆਪ ਨੂੰ ਵਾਰਨ ਲਈ ਸਦਾ ਤਿਆਰ ਰਹਿਣ ਦੇ ਗੁਣਾਂ ਕਰਕੇ ਸਰਦਾਰੀ ਲਈ ਪ੍ਰਵਾਨ ਕੀਤੇ ਜਾਂਦੇ ਸਨ। ਜਦ ਕੋਈ ਜਥਾ ਬਹੁਤ ਭਾਰਾ ਹੋ ਜਾਂਦਾ ਤਾਂ ਜਥੇਦਾਰ ਦੀ ਆਗਿਆ ਨਾਲ ਸਿਰਕੱਢ ਸੂਰਮੇ ਆਪਣੇ ਜਥੇ ਵੱਖਰੇ ਥਾਪ ਲੈਂਦੇ। ਮੁਗ਼ਲ ਸਰਕਾਰ ਵਿਰੁੱਧ ਸਾਰਾ ਢੰਗ ਗੁਰੀਲਾ ਵਾਲਾ ਸੀ। ਨਿਸ਼ਾਨਾ ਇਹ ਸੀ ਕਿ ਆਪਣਾ ਘੱਟ ਤੋਂ ਘੱਟ ਨੁਕਸਾਨ ਕਰਵਾ ਕੇ ਦੁਸ਼ਮਣ ਦਾ ਛਾਪੇ ਮਾਰ-ਮਾਰ ਕੇ ਵੱਧ ਤੋਂ ਵੱਧ ਨੁਕਸਾਨ ਕੀਤਾ ਜਾਵੇ, ਉਸ ਨੂੰ ਟਿਕਣ ਨਾ ਦਿੱਤਾ ਜਾਵੇ। ਨਾਲ-ਨਾਲ ਆਪਣੀ ਤਾਕਤ ਵਧਾਈ ਜਾਵੇ ਤੇ ਮੁਗ਼ਲ ਰਾਜ ਦੀ ਜੜ੍ਹ ਦੇਸ਼ ਵਿੱਚੋਂ ਪੁੱਟ ਦਿੱਤੀ ਜਾਵੇ।
ਮੁਖ਼ਬਰਾਂ ਤੇ ਸਰਕਾਰੀ ਇਮਦਾਦੀਆਂ ਦੀ ਸੁਧਾਈ ਦੁਸ਼ਮਣਾਂ ਦੇ ਘਰ ਪਈ ਸਿੰਘਾਂ ਲਈ ਗ਼ਨੀਮਤ ਸੀ। ਉਹਨਾਂ ਆਪਣੀ ਤਾਕਤ ਵਧਾਈ ਤੇ ਫਿਰ ਉਹਨਾਂ ਮੁਖ਼ਬਰਾਂ ਤੇ ਸਰਕਾਰੀ ਸਹਾਇਕਾਂ ਦੀ ਖ਼ਬਰ ਲੈਣ ਦਾ ਮਤਾ ਪਾਸ ਕੀਤਾ। ਨੌਸ਼ਹਿਰੇ ਤੇ ਮਜੀਠੇ ਉੱਤੇ ਹੱਲਾ ਕਰ ਕੇ ਇਹ ਪਿੰਡ ਲੁੱਟ ਲਏ ਗਏ। ਨੌਸ਼ਹਿਰਾ ਵਾਲੇ ਸਾਹਿਬ ਰਾਏ, ਰਾਮਾ ਰੰਧਾਵਾ, ਕਰਮਾ ਛੀਨਾ ਕਤਲ ਕੀਤੇ ਗਏ। ਹਰਭਜਨ ਹਰਭਗਤ ਨਿਰੰਜਣੀਆ ਤਾਂ ਬਚ ਕੇ ਨਿਕਲ ਗਿਆ, ਪਰ ਜੰਡਿਆਲਾ ਲੁੱਟਿਆ ਗਿਆ। ਕਾਜ਼ੀ ਫ਼ਜ਼ਲ, ਅਹਿਮਦ ਖ਼ਾਨ, ਸ਼ਮਸ਼ੇਰ ਖ਼ਾਨ ਖੋਖਰ ਆਦਿ ਤੇ ਹੋਰ ਕਈ ਛੋਟੇ-ਮੋਟੇ ਚੌਧਰੀ ਮੁਖ਼ਬਰ ਤੇ ਮੁਕੱਦਮ ਤਲਵਾਰ ਦੇ ਘਾਟ ਉਤਾਰੇ ਗਏ, ਜਿਨ੍ਹਾਂ ਨੇ ਸਰਕਾਰ ਵੱਲ ਹੋ ਕੇ ਸਿੰਘਾਂ ਨੂੰ ਫੜਵਾ ਕੇ ਕਤਲ ਕਰਵਾਇਆ ਸੀ ਜਾਂ ਉਹਨਾਂ ਦੇ ਘਰ-ਬਾਰ ਉਜਾੜੇ ਸਨ। ਬਟਾਲਾ, ਜਲੰਧਰ, ਤਲਵਣ ਬਿਜਵਾੜਾ, ਢਾਗ, ਮੰਜਕੀ ਅਤੇ ਫਗਵਾੜਾ ਲੁੱਟ-ਪੁੱਟ ਕੇ ਬਰਬਾਦ ਕਰ ਦਿੱਤੇ ਗਏ। ਯਹੀਆ ਖ਼ਾਨ ਲਾਹੌਰ ਦਾ ਸੂਬੇਦਾਰ ਬਣਿਆ। ਯਹੀਆ ਖ਼ਾਨ ਨੂੰ ਆਪਣੇ ਮਾਮੇ ਤੇ ਸਹੁਰੇ ਕਮਰੂਦੀਨ ਖ਼ਾਨ ਵਜ਼ੀਰ ਦਿੱਲੀ ਦੇ ਵਸੀਲੇ ਨਾਲ ਲਾਹੌਰ ਦੀ ਸੂਬੇਦਾਰੀ ਮਿਲ ਗਈ। ਜਿਵੇਂ ਕਿ ਨਵੇਂ ਹਾਕਮ ਨੂੰ ਆਪਣੇ ਇਲਾਕੇ ਦੇ ਪ੍ਰਬੰਧ ਦਾ ਬੜਾ ਹੀ ਚਾਅ ਹੁੰਦਾ ਹੈ, ਆਪਣੇ ਸਰਕਾਰੀ ਕਾਰ-ਵਿਹਾਰ ਵਿੱਚ ਬੜੀ ਦਿਲਚਸਪੀ ਲੈਣ ਲੱਗਾ ਤੇ ਸਿੰਘਾਂ ਮਗਰ ਕੁਝ ਵਧੇਰੇ ਹੀ ਗਹੁ ਨਾਲ ਹੱਥ ਧੋ ਕੇ ਪੈ ਗਿਆ। ਉਹ ਆਪਣੀ ਰਿਆਇਆ, ਮੁਫ਼ਤੀਆਂ, ਕਾਜ਼ੀਆਂ ਤੇ ਮੁਲਾਣਿਆਂ ਨੂੰ ਇਹ ਗੱਲ ਸਾਬਤ ਕਰਨਾ ਚਾਹੁੰਦਾ ਸੀ ਕਿ ਉਹ ਕਿਸੇ ਪੱਖੋਂ ਵੀ ਆਪਣੇ ਬਾਪ ਨਾਲੋਂ ਘੱਟ ਨਹੀਂ ਹੈ, ਖ਼ਾਸਕਰ ਸਿੱਖਾਂ ਦੇ ਸੰਬੰਧ ਵਿੱਚ ਤਾਂ ਉਹ ਆਪਣੇ ਬਾਪ ਨਾਲੋਂ ਵੀ ਸਖ਼ਤ ਹੈ। ਇਸ ਤਰ੍ਹਾਂ ਇਵੇਂ ਕਰਕੇ ਉਹ ਦਿੱਲੀ ਦਰਬਾਰ ਦਾ ਭਰੋਸਾ ਤੇ ਉਸ ਤੋਂ ਵਡਿਆਈਆਂ ਪ੍ਰਾਪਤ ਕਰਨਾ ਚਾਹੁੰਦਾ ਸੀ। ਉਸ ਨੇ ਸਿੱਖਾਂ ਉੱਤੇ ਨਵੇਂ ਸਿਰਿਓਂ ਬਹੁਤ ਜ਼ਿਆਦਾ ਸਖ਼ਤੀ ਸ਼ੁਰੂ ਕਰ ਦਿੱਤੀ। ਯਹੀਆ ਖ਼ਾਨ ਨੇ ਆਪਣੇ ਬਾਪ ਵਾਲੀ ਗਸ਼ਤੀ ਫ਼ੌਜਾਂ ਨਾਲ ਹੋਰ ਫ਼ੌਜ ਮਿਲਾ ਕੇ ਸਿੰਘਾਂ ਮਗਰ ਚਾੜ੍ਹ ਦਿੱਤੀਆਂ। ਸਿੰਘ ਵੱਡਿਆਂ ਹਥਿਆਰਾਂ ਤੋਂ ਬਿਨਾਂ ਜੰਮ ਕੇ ਨਹੀਂ ਸਨ ਲੜ ਸਕਦੇ। ਉਹਨਾਂ ਦਾ ਤਾਂ ਢਾਈ ਫੱਟਾਂ ਵਾਲਾ ਲੜਨ ਢੰਗ ਹੀ ਕਾਮਯਾਬ ਸੀ। ਯਹੀਆ ਖ਼ਾਨ ਦੀਆਂ ਫ਼ੌਜਾਂ।